ਤੋਂ ਪਹਿਲਾਂ ਮੈਂ ਬਿਜਲੀ ਬੋਰਡ ਦੇ ਵਿੱਚ ਸੀਗਾ ਐਜ਼ ਏ ਕਲਰਕ। ਤੇ ਬਸ ਇਹੀ ਕਹਿਣਾ ਚਾਹੂੰਗਾ ਵੀ ਪੂਰੀ ਗਾਈਡੈਂਸ ਲਓ ਸਰ ਤੋਂ ਤੇ ਆਪਣਾ ਪੂਰਾ ਟਾਈਮ ਪੜ੍ਹਾਈ ਵਿੱਚ ਦਿਓ।
ਮੈਂ Shaganpreet Singh, Sub-inspector, Punjab Police, investigation cadre, ਤੇ ਇਹ ਮੇਰੀ ਫੋਰਥ ਜੌਬ ਹੈ। ਇਸ ਤੋਂ ਪਹਿਲਾਂ ਮੈਂ ਸਰਵ ਕੀਤਾ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ 'ਚ, ਤੇ ਉਸ ਤੋਂ ਪਹਿਲਾਂ ਮੈਂ ਕਾਂਸਟੇਬਲ ਸਿਲੈਕਟਡ ਸੀਗਾ। ਤੇ ਮੈਂ ਤਾਂ ਇਹੀ ਕਹੂੰਗਾ ਕਿ ਮਨਦੀਪ ਸਰ ਦੀ ਗਾਈਡੈਂਸ ਨਾਲ ਹੀ ਚੱਲੋ, ਜਿਵੇਂ ਕਹਿੰਦੇ ਨੇ ਉਵੇਂ ਕਰੀ ਜਾਓ ਤੇ ਸਭ ਹੋ ਜਾਏਗਾ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਯਾਦਵਿੰਦਰ ਸਿੰਘ ਤੇ ਪਿੱਛੇ ਪਹਿਲਾਂ ਕਾਂਸਟੇਬਲ ਭਰਤੀ ਸੀਗੀ, ਉਹਦੇ 'ਚ ਮੇਰਾ ਓਵਰਆਲ ਫਿਫਥ ਰੈਂਕ ਸੀਗਾ ਤੇ ਉਦੋਂ ਮੇਰੀ ਪੋਸਟਿੰਗ ਫਤਿਹਗੜ੍ਹ ਸਾਹਿਬ ਸੀ ਤੇ ਇਸ ਵਾਰ ਆਰਮਡ ਕੇਡਰ 'ਚ ਹੋਈ ਹੈ ਸਿਲੈਕਸ਼ਨ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਿਰਫ ਇਹੀ ਚੀਜ਼ ਕਹੂੰਗਾ ਵੀ ਮੇਰੇ ਹਿਸਾਬ ਨਾਲ ਹਰੇਕ ਬੰਦੇ ਦੀ ਪ੍ਰੈਪਰੇਸ਼ਨ ਹੈ ਨਾ, ਥੋੜ੍ਹੀ ਜਿਹੀ ਅਲੱਗ ਹੁੰਦੀ ਆ। ਕੋਈ ਜਣਾ ਮੈਥ ਬੈਕਗਰਾਉਂਡ ਤੋਂ ਹੋਊਗਾ ਤਾਂ ਉਹਦੇ ਲਈ ਮੈਥ ਬਹੁਤ ਈਜ਼ੀ ਹੋਊ, ਠੀਕ ਹੈ ਨਾ? ਤੇ ਕੋਈ ਹੈ ਜਿਹੜਾ ਉਹ ਆਰਟਸ ਵਗੈਰਾ ਜਾਂ ਕਿਸੇ ਹੋਰ ਸਟਰੀਮ ਚੋਂ ਆਇਆ ਤਾਂ ਉਹਦੇ ਲਈ ਮੈਥ ਸਭ ਤੋਂ ਇੰਪੋਰਟੈਂਟ ਹੈ, ਉਹ ਉਸੇ 'ਚ ਸਕੋਰ ਨਹੀਂ ਕਰ ਪਾਉਂਦਾ। ਸੋ ਸਭ ਤੋਂ ਮੇਨ ਚੀਜ਼ ਜਿਹੜੀ ਮੇਰੇ ਹਿਸਾਬ ਨਾਲ ਆ, ਉਹ ਹੈਗੀ ਆ ਆਪਣਾ ਪਾਥ ਜਿਹੜਾ ਉਹ ਸਹੀ ਤਰੀਕੇ ਨਾਲ ਆਪ ਐਨਾਲਾਈਜ਼ ਕਰਨਾ ਥੋੜ੍ਹਾ ਜਿਹਾ। ਮਤਲਬ ਟੀਚਰਸ ਦੀ ਗਾਈਡੈਂਸ ਹਮੇਸ਼ਾ ਹੁੰਦੀ ਹੈ ਨਾ। ਮਨਦੀਪ ਸਰ ਬਹੁਤ ਵਧੀਆ ਆਪਾਂ ਨੂੰ ਮੋਟੀਵੇਟ ਕਰਦੇ ਆ ਹਮੇਸ਼ਾ। ਕਲਾਸ ਦੇ ਵਿੱਚ ਇੱਕ ਸੈਕਸ਼ਨ ਇਹਨਾਂ ਦਾ ਇਹੋ ਜਿਹਾ ਹੁੰਦਾ ਵੀ ਇਹਨਾਂ ਨੇ ਥੋੜ੍ਹੀ ਦੇਰ ਦੇ ਲਈ ਜਿਹੜਾ ਸਿਲੇਬਸ ਆ ਉਹ ਰੋਕ ਦੇਣਾ ਤੇ ਜਿਹੜਾ ਮਤਲਬ ਐਨਾਲਿਸਿਸ ਰਿਪੋਰਟ ਆ ਉਹ ਤਿਆਰ ਹੋਣ ਲੱਗ ਜਾਂਦੀ ਹੈ, ਲੈ ਵੀ ਇੰਨੇ ਇਹ ਚੋਂ 100 ਚੋਂ ਇੰਨੇ ਆ ਹੋ ਗਏ। ਉਹ ਇੱਕ ਕੀ ਫੈਕਟਰ ਹੈ, ਉਹ ਜਿੰਦਾ ਰੱਖਦਾ, ਆਪਣੀ ਜਿਹੜੀ ਮੋਟੀਵੇਸ਼ਨ ਹੈ ਨਾ ਉਹ ਜਾਗਦੀ ਰਹਿੰਦੀ ਆ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਐਨਾਲਾਈਜ਼ ਕਰੋ। ਵੀ ਇੱਕ ਹੋਰ ਹੈਗਾ ਵੀ ਟੈਸਟ ਸੀਰੀਜ਼ ਵਗੈਰਾ ਥੋੜ੍ਹੀਆਂ ਜਿਹੀਆਂ ਲਾਉਂਦੇ ਰਹੋ। ਜਿਹੜੇ ਆਪਣੇ ਟੈਸਟ ਹੁੰਦੇ ਆ ਨਾ, ਸੰਡੇ ਨੂੰ ਹੁੰਦੇ ਸੀ ਸਾਡੇ ਵੇਲੇ, ਪਤਾ ਨਹੀਂ ਹੁਣ ਕੀ ਆ, ਤਾਂ ਜਦੋਂ ਉਹ ਜਿਹੜੇ ਟੈਸਟ ਹੈ ਉਹ ਜ਼ਰੂਰ ਦਿਓ ਸਾਰੇ ਤੇ ਆਪਣੀ ਜਿਹੜੀ ਰਿਪੋਰਟ ਆ ਉਹ ਚੈੱਕ ਕਰਦੇ ਰਹੋ ਵੀ ਮੈਂ ਪ੍ਰੋਗਰੈਸ ਕਰ ਰਿਹਾ, ਕਿਸ ਏਰੀਆ ਦੇ ਵਿੱਚ ਮੈਨੂੰ ਲੋੜ ਹੈਗੀ ਆ ਹੋਰ ਜ਼ਿਆਦਾ ਕਰਨ ਦੀ, ਕਿੱਥੇ ਮੈਂ ਅੱਗੇ ਨਾਲੋਂ ਇੰਪਰੂਵ ਹੋਇਆ, ਕਿੱਥੇ ਮੈਂ ਥੋੜ੍ਹਾ ਜਿਹਾ ਬੈਕ ਰਹਿ ਗਿਆ। ਉਹ ਚੀਜ਼ ਨੂੰ ਨਾਲ ਲੈ ਕੇ ਚੱਲੋ ਤੇ ਉਹ ਚੀਜ਼ ਜਦੋਂ ਆਇਡੈਂਟੀਫਾਈ ਹੋ ਗਈ, ਫਿਰ ਜ਼ਿਆਦਾ ਜਿਹੜਾ ਧਿਆਨ ਹੈ ਉਸ ਚੀਜ਼ 'ਤੇ ਲਗਾਓ। ਤਾਂ ਉਸ ਤਰੀਕੇ ਨਾਲ ਇਨ ਐਨ ਐਫੀਸ਼ੀਐਂਟ ਵੇ ਪੜ੍ਹੋਗੇ ਤਾਂ ਜਦੋਂ ਇੱਕ ਕਰੈਕ ਹੋ ਗਿਆ ਨਾ, ਸਾਰੇ ਹੋਣ ਲੱਗ ਜਾਂਦੇ ਹੌਲੀ ਹੌਲੀ। ਪਹਿਲਾਂ ਬਹੁਤ, ਮੇਰੇ ਖਿਆਲ 'ਚ 11, ਪਤਾ ਨਹੀਂ 12, 13 ਸ਼ਾਇਦ ਕਰਕੇ ਦੇਖੇ, ਹਮੇਸ਼ਾ ਪ੍ਰੀ ਹੋ ਜਾਂਦਾ ਸੀਗਾ, ਮੇਨਸ ਨਹੀਂ ਸੀ ਹੁੰਦਾ। ਤੇ ਪਹਿਲਾਂ ਬੈਂਕਿੰਗ ਵਾਲੇ ਕਰੀ ਗਿਆ, ਫਿਰ ਵਿੱਚ ਨੂੰ ਕਰੋਨਾ ਆ ਗਿਆ, ਉਦੋਂ ਕੁਛ ਹੋਇਆ ਹੀ ਨਹੀਂ, ਦੋ ਦਿਨ ਭਰੇ ਨਹੀਂ, ਫਿਰ ਜੌਬ ਕਰਨ ਲੱਗ ਗਿਆ, ਮਤਲਬ ਬਹੁਤ ਕੁਛ ਹੋਇਆ। ਬਟ ਫਿਰ ਬਾਅਦ 'ਚ ਜਦੋਂ ਗੱਡੀ ਫੜਦੀ ਹੈ ਨਾ, ਸਾਰੇ ਹੋਣ ਲੱਗ ਜਾਂਦੇ। ਸੋ ਇਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਰੱਖਿਓ, I hope ਇਹ ਚੀਜ਼ਾਂ ਤੁਹਾਡੇ ਕੰਮ ਆਉਣਗੀਆਂ। Thank you.
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਕਮਲਦੀਪ ਕੌਰ। ਮੈਂ ਪੰਜਾਬ ਪੁਲਿਸ Sub-inspector investigation cadre ਦੇ ਵਿੱਚ ਸਿਲੈਕਟ ਹੋਈ ਹਾਂ ਤੇ ਮੈਂ ਤੁਹਾਨੂੰ ਇਹੀ ਕਹਿਣਾ ਹੈ ਕਿ ਆਪਣੀ ਮਿਹਨਤ ਜਾਰੀ ਰੱਖੋ, ਆਪਣੇ ਆਪ ਤੇ ਭਰੋਸਾ ਰੱਖੋ। ਜੇ ਤੁਸੀਂ ਕੋਈ ਚੀਜ਼ ਨੂੰ ਸੋਚ ਸਕਦੇ ਹੋ ਕਿ ਹਾਂ, ਮੈਂ ਕੋਈ ਵੀ ਪੋਸਟ ਹੈ, ਤੁਸੀਂ ਸੋਚ ਸਕਦੇ ਹੋ, ਮਤਲਬ ਤੁਸੀਂ ਉਹ ਕਰ ਸਕਦੇ ਹੋ। ਪਰ ਪਹਿਲਾਂ ਆਪਣਾ ਏਮ ਬਣਾ ਕੇ ਰੱਖੋ ਤੇ ਆਪਣੇ ਆਪ ਤੇ ਯਕੀਨ ਰੱਖੋ, ਪਰਮਾਤਮਾ ਤੇ ਯਕੀਨ ਰੱਖੋ, ਸਭ ਹੋ ਜਾਏਗਾ। ਤੇ ਬਾਕੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਸਲੀਨ ਕੌਰ ਹੈ। ਮੈਂ Sub-inspector intelligence cadre ਵਿੱਚ ਸਿਲੈਕਟ ਹੋਈ ਹਾਂ। ਮੇਰੀ ਜਰਨੀ 2021 ਵਿੱਚ ਸ਼ੁਰੂ ਹੋਈ ਹੈ, ਜਦੋਂ ਸਬ ਇੰਸਪੈਕਟਰ ਪੇਪਰ ਦੀ ਨੋਟੀਫਿਕੇਸ਼ਨ ਆਊਟ ਹੋਈ ਸੀ। ਤਾਂ ਉਦੋਂ ਮੇਰੀ ਤਿਆਰੀ ਸਿਰਫ 2 ਜਾਂ 3 ਮਹੀਨਿਆਂ ਦੀ ਸੀ। ਤਾਂ ਪੇਪਰ ਦੇਣ ਤਾਂ ਮੈਂ ਚਲੀ ਗਈ। ਉਦੋਂ ਮੇਰੇ ਮਾਰਕਸ ਸੀਗੇ 50%। ਤਾਂ ਉਦੋਂ ਮੈਨੂੰ ਫੀਲ ਹੋ ਰਿਹਾ ਸੀ ਕਿ ਸਬ ਇੰਸਪੈਕਟਰ ਦਾ ਸੁਪਨਾ ਮੇਰੇ ਹੱਥੋਂ ਗਿਆ। ਜੇ ਪੇਪਰ ਕੈਂਸਲ ਨਾ ਹੁੰਦਾ, ਮਤਲਬ ਮੈਂ ਅੱਜ ਇੱਥੇ ਖੜੀ ਨਾ ਹੁੰਦੀ। ਤਾਂ ਮੈਨੂੰ ਇੱਕ ਸਾਲ ਹੋਰ ਮਿਲਿਆ ਤਿਆਰੀ ਕਰਨ ਨੂੰ। ਨਹੀਂ, ਜੋ ਸੱਚ ਹੈ ਉਹ ਹੈ ਕਿ ਮੇਰੇ ਪਹਿਲਾਂ 50% ਮਾਰਕਸ ਹੀ ਆਏ ਸੀ 800 ਚੋਂ।
ਠੀਕ ਹੈ ਪੁੱਤ, ਠੀਕ ਹੈ।
ਪੇਪਰ ਕੈਂਸਲ ਹੋਣ ਦੀ ਵਜ੍ਹਾ ਨਾਲ ਮੈਨੂੰ ਮੌਕਾ ਮਿਲਿਆ। ਮਤਲਬ ਮੈਂ ਨਵਾਂ ਨਵਾਂ ਹੀ ਸਟਾਰਟ ਕੀਤਾ ਸੀ, ਇੱਕ ਸਾਲ ਦੇ ਅੰਦਰ ਅੰਦਰ ਮੈਂ ਉਸ ਤੱਕ ਪਹੁੰਚੀ ਕਿ ਮੈਂ ਸਿਲੈਕਟ ਹੋਣਾ ਹੈ। ਤਾਂ ਫੋਰਚੂਨੇਟਲੀ ਆਮ ਹੇਅਰ। ਤਾਂ ਬਸ ਮਿਹਨਤ ਕਰੀ ਜਾਓ ਟੀਚਰਸ ਦੀ ਗਾਈਡੈਂਸ ਨਾਲ। ਤੇ ਤੁਹਾਡੇ ਵਾਂਗੂ ਹੀ ਅਸੀਂ ਵੀ ਇੱਥੇ ਬੈਠੇ ਹੁੰਦੇ ਸੀ ਇੱਕ ਨਾ ਇੱਕ ਦਿਨ। ਤੇ ਵਧੀਆ ਫੀਲ ਹੋ ਰਿਹਾ ਅੱਜ ਤੁਹਾਨੂੰ ਸਭ ਨੂੰ ਵੀ ਦੇਖ ਕੇ। ਆਲ ਦਾ ਬੈਸਟ ਸਾਰਿਆਂ ਨੂੰ ਤੇ ਗੁੱਡ ਲੱਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਮਲਜੀਤ ਕੌਰ ਹੈ ਤੇ ਮੈਂ Sub-inspector district cadre select ਹੋਈ ਹਾਂ। ਇਸ ਤੋਂ ਪਹਿਲਾਂ ਵੀ ਮੇਰਾ ਦੋ ਤਿੰਨ ਪੇਪਰਾਂ 'ਚ ਨਾਮ ਆਇਆ। ਮਤਲਬ ਮੈਂਨੇ ਜੌਬ ਕੀਤੀ ਇਸ ਤੋਂ ਪਹਿਲਾਂ ਕਲੈਰੀਕਲ PSCCL ਦੇ ਵਿੱਚ 8 ਕੁ ਮਹੀਨੇ ਲਗਾਏ। ਤਾਂ ਪਹਿਲਾਂ ਤਾਂ ਮੈਂ